ਸਟੇਜ ਉੱਤੇ ਬਘੇਲ ਸਾਹਿਬ ਨਾਲ ਤੇ ਪ੍ਰਧਾਨ ਜੀ ਨਾਲ ਜ਼ਿਕਰ ਕਰ ਰਿਹਾ ਸੀ ਕਿ ਇੱਕ ਸਾਲ ਤੋਂ ਘੱਟ ਟਾਈਮ ਰਹਿ ਗਿਆ। ਜੇ ਹਰ ਅਸੈਂਬਲੀ ਹਲਕੇ ਦੇ ਵਿੱਚ ਅਸੀਂ ਆਪਣੇ ਸਾਥੀਆਂ ਨੂੰ ਮੌਕਾ ਦਈਏ ਤੇ ਇਸ ਤਰ੍ਹਾਂ ਹੀ ਇਕੱਠ ਇਕੱਠਾ ਹੋਏ ਤੇ ਕਾਂਗਰਸ ਦੀ ਮੂਵਮੈਂਟ ਜਿਹੜੀ ਹੈ ਦਿਨੋਂ ਦਿਨ ਤਾਕਤ ਪਕੜਦੀ ਜਾਏਗੀ, ਫੜਦੀ ਜਾਏਗੀ ਤੇ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਪਾਰਟੀ ਤੇ ਰਹੇਗੀ। ਸੋ ਮੈਂ ਤੁਹਾਨੂੰ ਮੁਬਾਰਕ ਦੇਣਾ ਚਾਹੁੰਦਾ ਡੈਨੀ ਸਾਹਿਬ। ਬਾਕੀ ਤਾਰੀਫ ਤੁਹਾਡੀ ਬਹੁਤ ਸਾਰੀ ਰੰਧਾਵਾ ਸਾਹਿਬ ਨੇ ਕੀਤੀ ਹੈ ਤੇ ਮੈਂ ਵੀ ਜ਼ਰੂਰ ਇਹ ਦੱਸਣਾ ਚਾਹਾਂਗਾ, ਇਹਨਾਂ ਦੇ ਨਾਨਾ ਜੀ ਤੋਂ ਲੈ ਕੇ ਸਰ ਗੁਰਮੇਲ ਸਿੰਘ ਜੀ ਤੋਂ, ਇਹਨਾਂ ਦੇ ਸੁਰਗਵਾਸੀ ਪਿਤਾ ਸਰ ਸਰਦੂਲ ਸਿੰਘ ਜੀ ਤੇ ਦਾਸ ਇਕੱਠੇ ਮਿਨਿਸਟਰ ਵੀ ਰਹੇ ਨੇ। ਪੰਜਾਬ ਦਾ ਸੇਵਾ ਕਰਨ ਦਾ, ਚੌਕੀਦਾਰਾ ਕਰਨ ਦਾ ਇਕੱਠਿਆਂ ਟਾਈਮ ਮਿਲਿਆ, ਬਹੁਤ ਹੀ ਪਿਆਰ ਰਿਹਾ। ਇਸੇ ਗੱਲ ਕਾਰਨ ਡੈਨੀ ਨੂੰ ਅਸੀਂ ਉਸੇ ਰੂਪ 'ਚ ਵੇਖਦੇ ਹਾਂ। ਸੋ ਮੇਰੇ ਵੀਰੋ, ਬਹੁਤ ਸਾਰੀਆਂ ਗੱਲਾਂ ਇੱਥੇ ਪਹਿਲੇ ਹੋਈਆਂ ਨੇ, ਮੈਂ ਉਹਨਾਂ ਸਬਜੈਕਟਸ ਨੂੰ ਛੇੜਨਾ ਨਹੀਂ ਚਾਹੁੰਦਾ। ਮੈਂ ਇੱਥੇ ਸਾਰਿਆਂ ਨਾਲੋਂ ਪਹਿਲੇ ਨਰੇਗਾ ਦੇ ਇੱਥੇ ਪੰਜਾਬ ਦੇ ਸਾਡੇ ਸਾਥੀ ਆਏ ਸੀ, ਉਹਨਾਂ ਨੇ ਇਸ ਗੱਲ ਦਾ ਯਕੀਨ ਦਿਵਾਇਆ ਕਿ ਕਾਂਗਰਸ ਦੀ ਜਿਹੜੀ ਇਹ ਸਕੀਮ ਹੈ, 20 ਸਾਲ ਪਹਿਲੇ 2006 ਦੇ ਵਿੱਚ ਜਦੋਂ ਡਾਕਟਰ ਮਨਮੋਹਨ ਸਿੰਘ ਜੀ ਸੁਰਗਵਾਸੀ ਯੂਪੀਏ ਦੇ ਪ੍ਰਧਾਨ ਮੰਤਰੀ ਸਨ ਤੇ ਬੀਬੀ ਸੋਨੀਆ ਗਾਂਧੀ ਜੀ ਸਾਡੇ ਚੇਅਰਪਰਸਨ ਸਨ, ਉਸ ਟਾਈਮ ਬਹੁਤ ਸਾਰੇ ਇਤਿਹਾਸਕ ਚੰਦ ਫੈਸਲੇ ਆਏ ਜਿਹਦੇ ਨਾਲ ਵਿਸ਼ੇਸ਼ ਤੌਰ ਗਰੀਬ ਵਰਗ ਦਾ ਵੱਡੇ ਪੈਮਾਨੇ ਤੇ ਲਾਭ ਹੋਇਆ ਸਾਰੇ ਦੇਸ਼ 'ਚ। ਉਹਦੇ ਵਿੱਚ ਇੱਕ ਵੱਡਾ ਫੈਸਲਾ ਜਿਹੜਾ ਸੀ ਉਹ ਰਾਈਟ ਟੂ ਵਰਕ ਦਾ ਸੀ, ਵਿਸ਼ੇਸ਼ ਤੌਰ ਪੇਂਡੂ ਲੋਕਾਂ ਵਾਸਤੇ, ਵਿਸ਼ੇਸ਼ ਤੌਰ ਔਰਤਾਂ ਵਾਸਤੇ। ਪੰਜਾਬ ਦੇ ਵਿੱਚ ਭਾਵੇਂ ਥੋੜੀਆਂ ਮੋਟੀਆਂ ਸਾਡੀਆਂ ਭੈਣਾਂ ਮਾਤਾਵਾਂ ਘੱਟ ਕੰਮ ਕਰਦੀਆਂ ਪਿੰਡਾਂ ਵਿੱਚ ਆ ਕੇ, ਆ ਜਿਹੜਾ ਲੇਬਰ ਦੀ ਗੱਲ ਹੈ ਨਰੇਗਾ ਦਾ, ਪਰ ਬਹੁਤ ਸਾਰੇ ਬਾਹਰਲੇ ਸੂਬੇ ਨੇ ਜਿੱਥੇ ਮੈਜੋਰਟੀ 80 ਤੋਂ 90% ਨਰੇਗਾ ਦੀਆਂ ਵਰਕਰਸ ਹੈ ਹੀ ਲੇਡੀਜ਼ ਨੇ, ਔਰਤਾਂ ਨੇ। ਇੱਥੇ ਵੀ ਵੱਡੇ ਪੈਮਾਨੇ ਤੇ ਔਰਤਾਂ ਕੰਮ ਕਰਦੀਆਂ। 100 ਦਿਨ ਦਾ ਕੰਮ ਉਹਨਾਂ ਦੀ ਇੱਕ ਪੁਰਜ਼ੋਰ ਕੋਸ਼ਿਸ਼ ਸੀ, ਪਰ ਕੋਸ਼ਿਸ਼ ਦੇ ਬਾਵਜੂਦ ਵੀ ਅਜੇ ਤੱਕ ਦਾ ਰਿਕਾਰਡ ਇਹ ਰਿਹਾ ਕਿ ਪਿਛਲੇ 20 ਸਾਲਾਂ ਤੇ ਵਿਸ਼ੇਸ਼ ਤੌਰ ਤੇ 12 ਸਾਲ ਮੋਦੀ ਸਾਹਿਬ ਦੇ ਭਾਜਪਾ ਦੇ ਹੋਏ ਨੇ, ਇਹਦੇ ਵਿੱਚ 100 ਦਿਨ ਪੂਰਾ ਕੰਮ ਕਿਸੇ ਨੂੰ ਸਾਰੇ ਹਿੰਦੁਸਤਾਨ 'ਚ ਨਹੀਂ ਮਿਲ ਸਕਿਆ। ਸਾਰਿਆਂ ਨਾਲੋਂ ਵੱਧ ਕੰਮ ਕੇਰਲਾ ਦੇ ਵਿੱਚ 60 ਦਿਨ ਮਿਲਦਾ ਰਿਹਾ। ਪੰਜਾਬ ਦੀ ਐਵਰੇਜ ਤਕਰੀਬਨ 50 ਦਿਨ ਸੀ ਤੇ ਜਿੱਦਾਂ ਦੇ ਮਾਨ ਸਾਹਿਬ ਆਏ ਨੇ, ਇੱਥੇ ਆਪ ਦੀ ਸਰਕਾਰ ਆਈ ਹੈ, ਸਾਡੀ ਐਵਰੇਜ 38 ਦਿਨ ਰਹਿ ਗਈ। ਹੁਣ ਭਾਜਪਾ ਕਹਿੰਦੀ 125 ਦਿਨ ਦੇਵਾਂਗੇ।
ਮੋਦੀ ਸਾਹਿਬ, ਬਜਟ ਤਾਂ ਤੁਸੀਂ ਅੱਗੇ ਨਾਲੋਂ ਘਟਾ ਦਿੱਤਾ। ਐਵਰੇਜ ਕਦੀ ਦੇਸ਼ ਦੀ 50 ਦਿਨਾਂ ਤੋਂ ਵੱਧ ਦਿਨ ਤੁਸੀਂ ਕਿੱਥੋਂ ਦੇਣਾ? ਜਿੱਥੇ ਅੱਗੇ 90% ਪੈਸਾ ਸੈਂਟਰ ਪਾਉਂਦੀ ਸੀ, 10% ਪੈਸੇ ਸੂਬੇ ਪਾਉਂਦੀ ਸੀ, ਹੁਣ ਤੁਸੀਂ ਰੇਸ਼ੋ ਕਰ ਦਿੱਤੀ। ਪੰਜਾਬ ਦੇ ਕੋਲ ਤੇ ਤੁਹਾਨੂੰ ਪਤਾ ਹਾਲਾਤ ਪੰਜਾਬ ਦੇ, ਤੇ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ ਇਹਨਾਂ। 1000 ਕਰੋੜ ਰੁਪਈਆ, ਮੇਰੇ ਵੀਰੋ, ਜੰਡਿਆਲੇ ਵਾਲਿਓ, ਚੰਗੀ ਤਰ੍ਹਾਂ ਸੁਣ ਲਓ ਮੇਰੀ ਗੱਲ, 1000 ਕਰੋੜ ਰੁਪਈਆ ਹਰ ਮਹੀਨੇ ਭਗਵੰਤ ਮਾਨ ਤੇ ਆਪ ਦੀ ਸਰਕਾਰ ਕਰਜ਼ਾ ਚੁੱਕਦੀ ਹੈ। 1000 ਕਰੋੜ ਰੁਪਈਆ ਹਰ ਹਫਤੇ, 4000 ਕਰੋੜ ਰੁਪਈਆ ਹਰ ਮਹੀਨੇ, 48 ਤੋਂ 50,000 ਕਰੋੜ ਰੁਪਈਆ ਹਰ ਸਾਲ। ਮੈਨੂੰ ਦੱਸੋ, ਇਹਦੇ ਵਿੱਚ ਪੈਸੇ ਕਿੱਥੋਂ ਪਾਉਣਗੇ? ਪਿਛਲੇ ਸਾਲ ਬਹੁਤ ਮੁਸ਼ਕਲ ਨਾਲ 138 ਕਰੋੜ ਦਾ ਇਹਨਾਂ ਨੇ ਹਿੱਸਾ ਪਾਇਆ, 1350 ਕਰੋੜ ਦਾ ਕੰਮ ਹੋਇਆ ਸੀ। ਹੁਣ ਇਹਦੇ ਤੇ ਮੰਤਰੀ ਸਾਹਿਬ, ਜਿਹੜਾ ਪਿੱਛੇ ਸੈਸ਼ਨ ਸੀ, ਉਹਦੇ ਵਿੱਚ ਪੇਂਡੂ ਵਿਕਾਸ ਮੰਤਰੀ ਨੇ ਬਿਆਨ ਦਿੱਤਾ ਅਸੈਂਬਲੀ 'ਚ ਕਿ ਅਸੀਂ ਫਾਈਨਲ ਈਅਰ ਦੇ ਵਿੱਚ ਪੰਜਾਬ ਦੇ ਪਿੰਡਾਂ ਵਿੱਚ 2000 ਕਰੋੜ ਦਾ ਨਰੇਗਾ ਦਾ ਕੰਮ ਕਰਾਂਗੇ। ਤੇ ਮੈਂ ਪੁੱਛਿਆ ਸੀ ਉਸੇ ਦਿਨ, ਉੱਥੇ ਮੁੱਖ ਮੰਤਰੀ ਵੀ ਉੱਥੇ ਸਨ, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਹਰਪਾਲ ਸਿੰਘ ਚੀਮਾ ਵੀ ਸਨ। ਮੈਂ ਕਿਹਾ ਸੀ, ਚੀਮਾ ਸਾਹਿਬ, 2000 ਕਰੋੜ ਦੇ ਕੰਮ ਵਾਸਤੇ 60-40 ਦੀ ਰੇਸ਼ੋ 'ਚ 800 ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਆਪਣੀ ਇਹਦੇ ਵਿੱਚ ਹਿੱਸਾ ਪਾਉਣਾ ਪੈਣਾ। ਕੀ ਤੁਸੀਂ ਵਚਨਬੱਧਤਾ ਦਿੰਦੇ ਹੋ ਕਿ ਆਉਣ ਵਾਲੇ ਬਜਟ ਤੁਸੀਂ 800 ਕਰੋੜ ਦਾ ਆਪਣਾ ਹਿੱਸਾ ਪਾਓਗੇ? ਇੱਕ ਸ਼ਬਦ ਨਾ ਭਗਵੰਤ ਮਾਨ ਜੀ ਬੋਲੇ ਤੇ ਨਾ ਹਰਪਾਲ ਸਿੰਘ ਚੀਮਾ ਬੋਲੇ।
ਲਾਈਵ ਕਰ ਦੋ।
ਪੈਸੇ ਤੇ ਹੈ ਨਹੀਂ ਦੇਣ ਨੂੰ। ਅਸੀਂ ਤੁਹਾਨੂੰ ਇਸ ਕਾਂਗਰਸ ਦੀ ਸਟੇਜ ਤੋਂ ਯਕੀਨ ਦਿਵਾਉਂਦੇ ਹਾਂ ਮੇਰੇ ਵੀਰੋ, ਜਿਹੜੀ ਸਕੀਮ ਬੀਬੀ ਸੋਨੀਆ ਗਾਂਧੀ ਤੇ ਸੁਰਗਵਾਸੀ ਮਨਮੋਹਨ ਸਿੰਘ ਜੀ ਲੈ ਕੇ ਆਏ ਨੇ, ਸਾਡੀ ਵਚਨਬੱਧਤਾ ਕਾਂਗਰਸ, ਜਿੱਦਣ 2029 ਵਿੱਚ ਸੈਂਟਰ ਵਿੱਚ ਆਏ, ਇਹ ਸਾਰੀ ਸਕੀਮ ਦਰਜਾ ਬਦਰਜਾ ਉਸ ਤਰ੍ਹਾਂ ਹੀ ਅਸੀਂ ਇਸ ਨੂੰ ਬਦਸਤੂਰ ਜਾਰੀ ਰੱਖਾਂਗੇ। ਤੇ ਪੰਜਾਬ ਦੇ ਵਿੱਚ ਤੁਸੀਂ ਮਿਹਰ ਭਰਿਆ ਹੱਥ ਰੱਖਿਆ, ਪ੍ਰਮਾਤਮਾ ਨੇ ਮਿਹਰ ਕੀਤੀ, ਅਗਲੇ ਸਾਲ ਜਦੋਂ ਤੁਹਾਡੀ ਸਰਕਾਰ ਕਾਂਗਰਸ ਦੀ ਬਣੇਗੀ, ਅਸੀਂ ਬਜਟ ਵਿੱਚ ਇਹਦਾ ਪ੍ਰੋਵੀਜ਼ਨ ਕਰਾਂਗੇ, ਭਾਵੇਂ 700 ਕਰੋੜ ਲੱਗੇ, 800 ਲੱਗੇ, ਭਾਵੇਂ 1000 ਕਰੋੜ ਰੁਪਈਆ ਲੱਗੇ। ਇਹ ਸਾਡੀ ਵਚਨਬੱਧਤਾ ਆਪਣੇ ਗਰੀਬ ਵਰਗ ਨਾਲ, ਆਪਣੇ ਦਲਿਤ ਭਾਈਚਾਰੇ ਨਾਲ, ਆਪਣੀ ਪਛੜੀਆਂ ਸ਼੍ਰੇਣੀਆਂ ਨਾਲ, ਆਪਣੀ ਛੋਟੀ ਕਿਸਾਨੀ ਨਾਲ। ਹੁਣ ਇਸ ਤੋਂ ਅੱਗੇ ਦੂਸਰਾ ਮੈਂ ਤੁਹਾਡੇ ਨਾਲ ਜ਼ਿਕਰ ਕਰਨਾ ਹੈ, ਬਘੇਲ ਸਾਹਿਬ ਤੇ ਪ੍ਰਧਾਨ ਜੀ, ਚੰਦ ਦਿਨ ਪਹਿਲੇ ਯੂਰਪੀਅਨ ਯੂਨੀਅਨ ਦੇ ਨਾਲ ਇੱਕ ਫ੍ਰੀ ਟ੍ਰੇਡ ਐਗਰੀਮੈਂਟ ਮੋਦੀ ਸਾਹਿਬ ਨੇ ਕੀਤਾ। ਚੰਦ ਦਿਨ ਪਹਿਲਾਂ ਪ੍ਰੈਜ਼ੀਡੈਂਟ ਟਰੰਪ ਜਿਹੜਾ ਅਮਰੀਕਾ ਦਾ, ਉਹਨੇ 50% ਹਿੰਦੁਸਤਾਨ ਦਾ ਜਿੰਨਾ ਬਾਹਰ ਮਾਲ ਜਾਂਦਾ ਅਮਰੀਕਾ, ਉਹਦੇ ਤੇ 50% ਟੈਕਸ ਲਾਤਾ, ਟੈਰਿਫ ਜਿਹਨੂੰ ਕਿਹਾ ਜਾਂਦਾ। ਅੱਜ ਤੋਂ 2-3 ਦਿਨ ਪਹਿਲਾਂ ਅਚਾਨਕ ਪਤਾ ਲੱਗਾ 50 ਤੋਂ ਘਟਾ ਕੇ 18 ਕਰ ਦਿੱਤਾ। ਬਹੁਤ ਖੁਸ਼ੀ ਹੋਈ ਲੋਕਾਂ ਕਿ ਬਹੁਤ ਵੱਡੀ ਉਪਲਬਧੀ ਹੈ। ਯੂਰਪੀਅਨ ਯੂਨੀਅਨ ਤੋਂ ਬਾਅਦ ਹੁਣ ਅਮਰੀਕਾ ਨਾਲ ਕਈ ਸੌ ਮਿਲੀਅਨ, 500 ਮਿਲੀਅਨ ਤੋਂ ਵੱਧ ਦਾ ਜਿਹੜਾ ਟ੍ਰੇਡ ਹੈ, ਇਹਦੇ ਵਿੱਚ ਵੱਡਾ ਲਾਭ ਹਿੰਦੁਸਤਾਨ ਦੀ ਕਿਸਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ ਮਿਲੇਗਾ। ਪਰ ਜਦੋਂ ਆਹਿਸਤਾ ਆਹਿਸਤਾ ਪੱਤੇ ਖੁੱਲ੍ਹਣੇ ਸ਼ੁਰੂ ਹੋਏ ਤਾਸ਼ ਚੋਂ, ਤੇ ਪਤਾ ਲੱਗਾ ਕਿ ਮੋਦੀ ਸਾਹਿਬ ਤੇ ਲੰਮੇ ਹੀ ਪੈ ਗਏ ਟਰੰਪ ਦੇ ਸਾਹਮਣੇ। ਬਘੇਲ ਸਾਹਿਬ, ਮੋਦੀ ਸਾਹਿਬ ਟਰੰਪ ਦੇ ਸਾਹਮਣੇ ਲੰਮੇ ਪੈ ਗਏ ਮੇਰੇ ਵੀਰੋ। ਅਜੇ ਉਹ ਟ੍ਰੇਡ ਐਗਰੀਮੈਂਟ ਦੀਆਂ ਟਰਮਸ ਆਹਿਸਤਾ ਆਹਿਸਤਾ ਬਾਹਰ ਆ ਰਹੀਆਂ। ਉਹਨਾਂ ਦੇ ਐਗਰੀਕਲਚਰ ਸੈਕਟਰੀ ਨੇ ਚੰਦ ਦਿਨ ਪਹਿਲੇ ਟਰੰਪ ਨੂੰ ਮੁਬਾਰਕ ਦਿੱਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿਹੜੇ ਕਾਰਨ। ਕਪਾਹ ਜਿਹੜੀ ਹੈ ਪੰਜਾਬ 'ਚ ਵੀ, ਆਹ ਜਿਹੜੇ ਮਾਲਵੇ ਦਾ ਏਰੀਆ ਜਿੱਥੋਂ ਪ੍ਰਧਾਨ ਜੀ ਆਉਂਦੇ ਨੇ, ਇੱਥੇ ਨਰਮਾ ਤੇ ਕਪਾਹ ਕਈ ਸਾਲਾਂ ਤੋਂ ਬੀਜੀ ਜਾਂਦੀ। ਵੱਡੇ ਬੀਜਣ ਵਾਲੇ ਪੰਜਾਬ ਦੇ ਵਿੱਚ ਨੇ, ਗੁਜਰਾਤ ਦੇ ਵਿੱਚ ਨੇ, ਮਹਾਰਾਸ਼ਟਰ 'ਚ ਨੇ, ਤੇਲੰਗਾਨਾ 'ਚ ਨੇ, ਆਂਧਰਾ 'ਚ ਨੇ। ਸੈਪਟੈਂਬਰ ਦੇ ਵਿੱਚ, ਅੱਜ ਤੋਂ 4 ਮਹੀਨੇ ਪਹਿਲੇ ਇਹਦੇ ਤੇ 11% ਟੈਰਿਫ ਸੀ ਹਿੰਦੁਸਤਾਨ ਦਾ। ਇਹਨਾਂ ਨੇ ਉਹ ਜਿਹੜਾ ਟੈਕਸ ਸੀ ਉਹ ਖਤਮ ਕੀਤਾ। ਜਦੋਂ ਜ਼ੀਰੋ ਟੈਕਸ ਹੋਇਆ, 30 ਲੱਖ ਉਹ ਜਿਹੜੇ ਉਹਨਾਂ ਦੇ, ਉਹਨੂੰ ਕੀ ਕਹਿੰਦੇ ਨੇ, ਕਾਟਨ ਦੀ, ਆਪਣੇ ਪ੍ਰਧਾਨ ਜੀ ਨੂੰ ਪਤਾ ਹੋਣਾ, ਬੇਲਸ, ਸੌਰੀ, ਬੇਲਸ ਉਹਨੂੰ ਕਹਿੰਦੇ, ਜਿਹੜੀਆਂ ਕਪਾਹ ਦੀਆਂ ਤੇ ਨਰਮੇ ਦੀਆਂ ਬੇਲਸ ਹੁੰਦੀਆਂ, 30 ਲੱਖ ਬੇਲਸ ਪਿਛਲੇ 4 ਮਹੀਨਿਆਂ ਚ ਆਈਆਂ ਨੇ, ਜਿਹਦੇ ਕਾਰਨ ਅੱਜ ਜਿਹੜੀ ਮੰਡੀ ਹੈ ਹਿੰਦੁਸਤਾਨ ਦੀ, ਉਹ 1000 ਤੋਂ ਲੈ ਕੇ 1500 ਰੁਪਇਆ ਫੀ ਕੁਇੰਟਲ ਉਹ ਜਿਹੜਾ ਨਰਮਾ ਤੇ ਹੈ, ਉਹ ਸਸਤਾ ਹੋ ਗਿਆ। ਹਿੰਦੁਸਤਾਨ ਦੇ ਕਿਸਾਨ ਨੂੰ ਭਾਰੀ ਪੈਮਾਨੇ ਤੇ ਨੁਕਸਾਨ ਹੋਇਆ। ਇਸ ਤਰ੍ਹਾਂ ਮੈਂ ਦੱਸਣਾ ਚਾਹੁੰਦਾ, ਸੇਬ ਹੈ ਜਿਹੜਾ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਵਿੱਚ, ਕਸ਼ਮੀਰ ਦੀ ਵੈਲੀ ਚ ਲਾਇਆ ਜਾਂਦਾ ਹੈ। ਇਹਨਾਂ ਨੇ ਜਿਹੜਾ ਫ੍ਰੀ ਐਗਰੀਮੈਂਟ ਕੀਤਾ, ਨਿਊਜ਼ੀਲੈਂਡ ਦਾ ਸੇਬ ਆਣਾ ਸ਼ੁਰੂ ਹੋ ਗਿਆ। ਹੁਣ ਜਿੱਦਣ ਅਮਰੀਕਨ ਸੇਬ ਸ਼ੁਰੂ ਹੋ ਗਿਆ, ਤੁਹਾਡਾ ਜਿਹੜਾ ਹਿਮਾਚਲ ਪ੍ਰਦੇਸ਼ ਦਾ ਤੇ ਕਸ਼ਮੀਰ ਦਾ ਸੇਬ ਉਗਾਉਣ ਵਾਲਾ ਕਿਸਾਨ ਸੀ, ਉਹ ਵੀ ਬਿਲਕੁਲ ਖਤਮ ਹੋ ਜਾਏਗਾ। ਅਗਲੀ ਜਿਹੜੀ ਇਸ ਤੋਂ ਵੀ ਵੱਡੀ ਖਤਰੇ ਦੀ ਘੰਟੀ ਹੈ, ਜਿਹੜਾ ਝੋਨਾ ਤੇ ਕਣਕ ਪੰਜਾਬ 'ਚ ਅਸੀਂ ਬੀਜਨੇ ਆ, ਮੇਰੇ ਵੀਰੋ, ਜਿੱਦਣ ਉਹ ਜ਼ੀਰੋ ਟੈਰਿਫ ਹੋ ਗਿਆ, ਤੁਹਾਡਾ ਝੋਨਾ ਕਣਕ ਤੁਹਾਡੀ ਚੀਨੀ, ਤੁਹਾਡਾ ਡੇਅਰੀ ਦਾ ਜਿਹੜਾ ਵੇਰਕੇ ਦਾ ਜਿਹੜੀ ਪਹਿਚਾਣ ਹੈ ਪੰਜਾਬ ਦੀ, ਦੁੱਧ ਦਾ ਜਿਹੜਾ ਕੰਮ ਹੈ ਕਾਰੋਬਾਰ, ਹਰ ਪਿੰਡ ਦੇ ਵਿੱਚ, ਭਾਵੇਂ ਸਾਡਾ ਖੇਤ ਮਜ਼ਦੂਰ ਹੈ, ਭਾਵੇਂ ਛੋਟਾ ਕਿਸਾਨ ਹੈ, ਹਰ ਆਦਮੀ ਨੇ ਮੱਝਾਂ ਗਾਵਾਂ ਰੱਖੀਆਂ, ਥੋੜਾ ਮੋਟਾ ਘਰ ਉਹਨੂੰ ਐਡੀਸ਼ਨਲ ਇਨਕਮ ਉਹਦੇ ਚੋਂ ਆਉਂਦੀ। ਇਹ ਵੀ ਦੁੱਧ ਸਸਤਾ ਹੋ ਜਾਏਗਾ ਤਾਂ ਕੰਮ ਆਪਣਾ ਬਿਲਕੁਲ ਖਤਮ ਹੋ ਜਾਏਗਾ। ਮੈਂ ਅੱਜ ਇੱਥੋਂ ਜੰਡਿਆਲੇ ਗੁਰੂ ਤੋਂ ਡਾਨੀ ਸਾਹਿਬ, ਇਸ ਇਤਿਹਾਸਕ ਸਟੇਜ ਤੋਂ ਮੈਂ ਸੱਦਾ ਦੇਣਾ ਚਾਹੁੰਦਾ ਸਾਰੀਆਂ ਕਿਸਾਨ ਯੂਨੀਅਨ ਨੂੰ। ਮੇਰੇ ਵੀਰੋ, ਜਿਸ ਤਰ੍ਹਾਂ ਇਹ ਕਾਲੇ ਕਾਨੂੰਨ ਪਹਿਲੇ ਮੋਦੀ ਲੈ ਕੇ ਆਇਆ ਸੀ ਅਡਾਨੀਆਂ ਤੇ ਅੰਬਾਨੀਆਂ ਦੇ ਲਾਭ ਵਾਸਤੇ, ਸਮੁੱਚੀ ਕਿਸਾਨੀ ਇਕੱਠੀ ਹੋਈ, ਵਿਸ਼ੇਸ਼ ਤੌਰ ਪੰਜਾਬ ਦੀ ਕਿਸਾਨੀ, ਤੇ ਇੰਡੀਅਨ ਨੈਸ਼ਨਲ ਕਾਂਗਰਸ ਨੇ ਲੀਡ ਦਿੱਤੀ ਪਾਰਲੀਮੈਂਟ ਤੇ ਦੇਸ਼ ਦੇ ਵਿੱਚ। ਅਸੀਂ ਉਹ ਜਿਹੜੇ ਕੀਤੇ ਹੋਏ ਕਾਲੇ ਕਾਨੂੰਨ ਸੀ, ਉਹ ਵਾਪਸ ਕਰਵਾਏ। ਹੁਣ ਫੇਰ ਪੰਜਾਬੀਓ, ਅੱਜ ਸਾਨੂੰ ਫੇਰ ਉੱਠਣ ਦਾ ਟਾਈਮ ਆ ਗਿਆ। ਇਹ ਸਰਕਾਰ ਅਮੀਰਾਂ ਦੀ ਤੇ ਗਰੀਬਾਂ ਦੇ ਖਿਲਾਫ ਹੈ, ਇਹ ਕਿਸਾਨਾਂ ਦੇ ਖਿਲਾਫ ਤੇ ਖੇਤ ਮਜ਼ਦੂਰਾਂ ਦੇ ਖਿਲਾਫ ਹੈ, ਇਹ ਵਰਕਰਸ ਦੇ ਖਿਲਾਫ ਹੈ, ਇਹ ਗਰੀਬ ਲੋਕਾਂ ਦੇ ਖਿਲਾਫ, ਇਹ ਦਲਿਤ ਭਾਈਚਾਰਾ, ਪਛੜੀਆਂ ਸ਼੍ਰੇਣੀਆਂ ਦੇ ਖਿਲਾਫ ਮੋਦੀ ਹੈ। ਤੋ ਇਸ ਗੱਲ ਕਾਰਨ ਸਾਨੂੰ ਅੱਜ ਫੇਰ ਇਕੱਠੇ ਹੋਣ ਦੀ ਲੋੜ ਹੈ। ਇਕੱਠੇ ਹੋਣਾ ਪਏਗਾ, ਉੱਠਣਾ ਪਏਗਾ, ਨਹੀਂ ਤੇ ਆ ਜਿਹੜਾ ਲੇਟੈਸਟ ਸਾਡਾ ਫ੍ਰੀ ਟ੍ਰੇਡ ਐਗਰੀਮੈਂਟ ਅਮਰੀਕਾ ਨਾਲ ਤੇ ਯੂਰਪੀਅਨ ਯੂਨੀਅਨ ਨਾਲ ਹੋਇਆ, ਇਹਦਾ ਭਾਰੀ ਨੁਕਸਾਨ ਪੰਜਾਬ 'ਚ ਹੀ ਹੋਣਾ। ਤੀਸਰੀ ਗੱਲ ਮੇਰੇ ਵੀਰੋ, ਸਾਡੀ ਇਹ ਡਿਮਾਂਡ ਹੈ ਕਿ ਪੰਜਾਬ ਦੇ ਹਾਲਾਤ ਜਿਸ ਕਿਸਮ ਦੇ ਬਣ ਚੁੱਕੇ ਨੇ, 5 ਲੱਖ ਕਰੋੜ ਦਾ ਕਰਜ਼ਾ, ਜਦੋਂ ਤੱਕ ਭਗਵੰਤ ਮਾਨ ਨੇ ਜਾਣਾ ਮੇਰੇ ਵੀਰੋ, 5 ਲੱਖ ਕਰੋੜ ਦਾ ਕਰਜ਼ਾ। ਪੰਜਾਬ ਕੋਲ ਕੋਈ ਰਸਤਾ ਨਹੀਂ। ਜਿੰਨਾ ਚਿਰ ਸੱਚਰ ਸਾਹਿਬ, ਜਿੰਨਾ ਚਿਰ ਵਾਹਗੇ ਦਾ ਬਾਰਡਰ ਨਾ ਖੁੱਲਿਆ, ਏਸ਼ੀਆ ਦੇ ਨਾਲ ਤੇ ਯੂਰਪ ਨਾਲ ਸਾਡਾ ਵਪਾਰ ਨਾ ਸ਼ੁਰੂ ਹੋਇਆ ਤੇ ਪੰਜਾਬ ਦੀ ਜਿਹੜੀ ਸੁੱਕੀ ਬੰਦਰਗਾਹ ਇਹ ਨਾ ਖੋਲੀ ਗਈ, ਤੇ ਕੋਈ ਸਾਡਾ ਫਿਊਚਰ ਨਹੀਂ, ਭਾਵੇਂ ਜਿਹਨੂੰ ਮਰਜ਼ੀ ਲੈ ਕੇ ਆ। ਮੈਂ ਤੁਹਾਨੂੰ ਝਟਕੀ ਗੱਲ ਸਮਝਾਉਣਾ ਚਾਹੁੰਦਾ, 100 ਰੁਪਏ ਦੀ ਆਮਦਨ ਪਿੱਛੇ 122 ਰੁਪਏ ਦਾ ਸਾਡਾ ਪੱਕਾ ਖਰਚਾ, ਜਿਹਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ, ਜਿਹਦੇ ਵਿੱਚ ਪੈਨਸ਼ਨਰਸ ਦੀ ਪੈਨਸ਼ਨ, ਜਿਹਦੇ ਵਿੱਚ ਆਟੇ ਦਾਲ ਦੇ ਪੈਸੇ, ਜਿਹਦੇ ਵਿੱਚ ਬਿਜਲੀ ਦੀ ਸਬਸਿਡੀ, ਭਾਵੇਂ ਕਿਸਾਨਾਂ ਦੀ ਹੋਏ ਭਾਵੇਂ ਘਰਾਂ ਦੀ ਹੋਏ, 122 ਰੁਪਏ 100 ਰੁਪਏ ਦੀ ਆਮਦਨ ਪਿੱਛੇ ਆਲਰੇਡੀ ਸਾਡਾ ਫਿਕਸਡ ਖਰਚਾ, ਉਹਦੇ ਤੋਂ ਬਿਲਕੁਲ ਘੱਟ ਨਹੀਂ ਹੋ ਸਕਦੇ। ਬੈਂਕਾਂ ਦੀਆਂ ਕਿਸ਼ਤਾਂ, ਬੈਂਕਾਂ ਦਾ ਇੰਟਰਸਟ। ਤੋ ਮੇਰੀ ਗੁਜ਼ਾਰਿਸ਼ ਹੈ, ਇਹ ਬਾਰਡਰ ਖੁੱਲੇਗਾ ਤੇ ਰਾਜਪੁਰੇ ਤੋਂ ਲੈ ਕੇ ਹਰਪ੍ਰਤਾਪ ਸਿੰਘ ਜੀ, ਵਾਹਗੇ ਦੇ ਬਾਰਡਰ ਤੱਕ ਇਹ ਨਵਾਂ ਸਿੰਗਾਪੁਰ ਹੋਏਗਾ, ਨਵਾਂ ਦੁਬਈ ਬਣੇਗਾ। ਇਸ ਤੋਂ ਇਲਾਵਾ ਕੋਈ ਚਾਰਾ ਨਹੀਂ। ਪੰਜਾਬੀ ਜਿਹੜੇ ਨੇ ਇਕੱਠੇ ਹੋਣ। ਪੰਜਾਬੀ ਨਿਰੇ ਪੰਜਾਬ 'ਚ ਨਹੀਂ ਨੇ ਮੇਰੇ ਭਰਾਓ, ਸਾਡੇ ਨਾਲੋਂ ਵੱਧ ਗਿਣਤੀ ਤੇ ਕੈਨੇਡਾ 'ਚ ਪੰਜਾਬੀ ਸਾਡੇ ਐਮਪੀਆਂ ਦੀ। ਅਸੀਂ ਇੱਥੋਂ 13 ਕਰ ਲਏ ਆ, 22 ਪੰਜਾਬੀ ਓਰੀਜਨ ਦੇ ਐਮਪੀ ਜਿਹੜੇ ਨੇ ਉਹ ਕੈਨੇਡਾ 'ਚ। 18 ਸਾਡੇ ਯੂਨਾਈਟਿਡ ਕਿੰਗਡਮ, ਜਿਹਨੂੰ ਇੰਗਲੈਂਡ ਕਿਹਾ ਜਾਂਦਾ, ਉੱਥੇ ਨੇ। ਯੂਰਪੀਅਨ ਯੂਨੀਅਨ ਵਿੱਚ ਸਾਡੇ ਐਮਪੀ ਨੇ, ਸਾਡੇ ਨਿਊਜ਼ੀਲੈਂਡ ਸਾਡੇ ਐਮਪੀ ਨੇ, ਆਸਟ੍ਰੇਲੀਆ ਦੇ ਵਿੱਚ ਸਾਡੇ ਮੈਂਬਰਸ ਆਫ ਪਾਰਲੀਮੈਂਟ ਇਲੈਕਟ ਹੋ ਗਏ ਨੇ। ਪੰਜਾਬੀ ਡਾਇਸਪੋਰਾ ਨੂੰ ਇਕੱਠਾ ਹੋਣਾ ਪਏਗਾ। ਜਿਸ ਤਰ੍ਹਾਂ ਸਰਦਾਰ ਪ੍ਰਤਾਪ ਸਿੰਘ ਜੀ, ਜਿਸ ਤਰ੍ਹਾਂ ਯਹੂਦੀ ਇਜ਼ਰਾਈਲ ਪਿੱਛੇ ਇਕੱਠੇ ਹੋਏ, ਪੰਜਾਬੀਆਂ ਨੂੰ ਪੰਜਾਬ ਪਿੱਛੇ ਇਕੱਠਾ ਹੋਣਾ ਪਏਗਾ, ਨਹੀਂ ਤੇ ਆਪਣਾ ਕੋਈ ਫਿਊਚਰ ਨਹੀਂ। ਸਾਨੂੰ ਇਹ ਪੂਰਨ ਆਸ ਹੈ। ਇਹ ਗੱਲ ਮੈਨੂੰ ਯਾਦ ਹੈ, ਚੰਦ ਮਹੀਨੇ ਪਹਿਲੇ ਜਦੋਂ ਰਾਹੁਲ ਗਾਂਧੀ ਜੀ ਇੱਥੇ ਆਏ ਸੀ, ਸਾਡੇ ਪ੍ਰਧਾਨ ਜੀ ਕਾਰ ਚਲਾ ਰਹੇ ਸੀ, ਬਘੇਲ ਸਾਹਿਬ ਗੱਡੀ ਦੇ ਪਿੱਛੇ ਦੂਸਰੇ ਨੰਬਰ ਤੇ ਰੋ 'ਚ ਅਸੀਂ, ਮੈਂ ਤੇ ਬਘੇਲ ਸਾਹਿਬ ਬੈਠੇ ਸੀ। ਉਸ ਟਾਈਮ ਇਹ ਆਈਡੀਆ ਮੈਂ ਰਾਹੁਲ ਜੀ ਨਾਲ ਸ਼ੇਅਰ ਕੀਤਾ ਸੀ, ਇਹ ਸੁਣਦੇ ਸਨ। ਉਹਨਾਂ ਕਿਹਾ, "ਬਾਜਵਾ ਸਾਹਿਬ, ਇਹ ਇਕੱਲਾ ਪੰਜਾਬ ਨਹੀਂ, ਜਿੱਦਣ ਇਹ ਤੁਹਾਡਾ ਸੁੱਕੀ ਬੰਦਰਗਾਹ ਖੁੱਲ੍ਹ ਗਈ ਤੇ ਸਾਰਾ ਜੰਮੂ ਕਸ਼ਮੀਰ, ਸਾਰਾ ਹਿਮਾਚਲ, ਸਾਰਾ ਹਰਿਆਣਾ, ਦਿੱਲੀ, ਯੂਪੀ, ਰਾਜਸਥਾਨ ਤੇ ਉੱਤਰਾਖੰਡ, ਜਿੰਨੀਆਂ ਨਾਰਥ ਇੰਡੀਅਨ ਸਟੇਟਸ ਨੇ, ਮੇਜਰ ਬੈਨੀਫੀਸ਼ੀਰੀਜ਼ ਹੋਣਗੇ। ਸੁੱਕੀ ਬੰਦਰਗਾਹ ਖੁੱਲ੍ਹੇਗੀ ਮੇਰੇ ਵੀਰੋ, 8000 ਮੀਲ ਤੇ ਇਸਤਾਂਬੁਲ ਹੈ ਟਰਕੀ। ਤੁਹਾਡਾ ਦੁੱਧ, ਸੱਚਰ ਸਾਹਿਬ, ਜਿਹੜਾ 50 ਜਾਂ 60 ਰੁਪਏ ਲੀਟਰ ਦੁੱਧ ਹੈ, ਜਦੋਂ ਵੈਲਿਊ ਐਡ ਹੋਏਗੀ, ਇਹ ਚੀਜ਼ ਵਿੱਚ ਕਨਵਰਟ ਹੋਏਗਾ, ਇਹ 500 ਤੋਂ ਲੈ ਕੇ 1000 ਰੁਪਇਆ ਕਿਲੋ ਜਾਂ ਲੀਟਰ ਉੱਥੇ ਵਿਕੇਗਾ। ਫਿਰ ਪੰਜਾਬ ਦੇ ਵਿੱਚ ਜਿਹੜੀ ਹੈ ਸਹੀ ਮਾਇਨੇ ਦੇ ਵਿੱਚ ਸਾਡੀ ਕਿਸਾਨੀ ਤੇ ਖੇਤ ਮਜ਼ਦੂਰ ਜਿਹੜੇ ਨੇ, ਉਹ ਫਿਰ ਤਰੱਕੀ ਕਰਨਗੇ। ਪੰਜਾਬ ਦੇ ਵਿੱਚ ਜੇ ਐਗਰੀਕਲਚਰ ਰੈਵੋਲਿਊਸ਼ਨ ਲੈ ਕੇ ਆਣਾ, ਜੇ ਡਿਵਰਸਿਫਿਕੇਸ਼ਨ ਲੈ ਕੇ ਆਣੀ ਹੈ, ਸਰਦਾਰ ਪ੍ਰਤਾਪ ਸਿੰਘ ਜੀ, ਮੈਂ ਦੱਸਣਾ ਚਾਹਨਾ, ਪਿਛਲੇ ਦਿਨੀਂ ਮੈਂ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਗਿਆ ਸੀ। ਨਿਊਜ਼ੀਲੈਂਡ ਦੇ ਵਿੱਚ ਇੱਕ ਫਿਲੌਰ ਦਾ ਸਾਡਾ ਕਿਸਾਨ ਭਰਾ ਹੈ, ਉਹਦੇ ਗ੍ਰੀਨ ਹਾਊਸ ਨੂੰ ਮੈਂ ਵਿਜ਼ਿਟ ਕੀਤਾ। 1 ਕਿੱਲੇ ਦੇ ਵਿੱਚ ਗ੍ਰੀਨ ਹਾਊਸ ਹੈ ਉਹਨਾਂ ਦਾ, 1 ਕਿੱਲੇ 'ਚ ਸ਼ਿਮਲਾ ਮਿਰਚ, ਜਿਹਨੂੰ ਕੈਪਸੀਕਮ ਕਿਹਾ ਜਾਂਦਾ, ਉਹ ਇੱਕ ਸਾਲ ਦੇ ਵਿੱਚ 125 ਟਨ ਉਹਦੀ ਪੈਦਾਵਾਰ, 125 ਟਨ, ਤੇ ਵੇਚਦੇ ਨੇ ਉਹ 7 ਨਿਊਜ਼ੀਲੈਂਡ ਡਾਲਰ ਪਰ ਕਿਲੋ ਤੇ, 350 ਰੁਪਇਆ ਇੰਡੀਅਨ ਡਾਲਰ, ਇੰਡੀਅਨ ਕਰੰਸੀ। ਜੇ ਅਸੀਂ ਉਹਨੂੰ ਕਨਵਰਟ ਕਰੀਏ ਤੇ 4 ਕਰੋੜ 15 ਲੱਖ ਰੁਪਏ ਦਾ ਕਿੱਲੇ ਚੋਂ ਨਿਰੀ ਸ਼ਿਮਲਾ ਮਿਰਚ ਵੇਚਦੇ ਨੇ, 4 ਕਰੋੜ 15 ਲੱਖ। ਉਹ ਦਿਨ ਦੂਰ ਨਹੀਂ, ਸਾਰੀਆਂ ਵੱਡੀਆਂ ਇੰਡਸਟਰੀ ਜਿਹੜੀਆਂ ਟ੍ਰੇਡਿੰਗ ਹਾਊਸਸ ਨੇ, ਉਹ ਵਾਹਗੇ ਆ ਕੇ ਬਹਿਣਗੇ। ਸਾਰੀ ਵੱਡੀ ਇੰਡਸਟਰੀ ਜਿਹੜੀ ਹੈ, ਜਦੋਂ ਰਾਅ ਮਟੀਰੀਅਲ ਸਸਤਾ ਹੋ ਗਿਆ, ਕੋਲਾ ਸਾਨੂੰ 3000 ਮੀਲ ਤੋਂ ਮਿਲਣਾ ਸ਼ੁਰੂ ਹੋ ਗਿਆ, ਸਾਰੀ ਹਿੰਦੁਸਤਾਨ ਦੀ ਤੇ ਬਾਹਰਲੀ ਵੱਡੀ ਇੰਡਸਟਰੀ ਵਾਹਗੇ ਤੋਂ ਲੈ ਕੇ ਰਾਜਪੁਰੇ ਤੱਕ ਬੈਠੇਗੀ। ਪੰਜਾਬ ਦੀ ਮੀਡੀਅਮ ਸਕੇਲ, ਪੰਜਾਬ ਦੀ ਸਮਾਲ ਸਕੇਲ ਇੰਡਸਟਰੀ ਵੱਡੇ ਪੈਮਾਨੇ ਤੇ ਤਰੱਕੀ ਕਰੇਗੀ। ਅੱਜ ਇੱਥੋਂ ਸਾਡੇ ਪ੍ਰਧਾਨ ਜੀ ਆਉਂਦੇ ਨੇ ਲੁਧਿਆਣੇ ਚੋਂ, ਹੋਜ਼ਰੀ ਉੱਥੇ ਹੈ, ਟੈਕਸਟਾਈਲਸ ਉੱਥੇ ਹੈ ਨੇ, ਜਲੰਧਰ ਵਿੱਚ ਸਪੋਰਟਸ ਗੁੱਡਸ ਉੱਥੇ ਨੇ, ਸਟੀਲ ਦਾ ਕੰਮ ਗੋਬਿੰਦਗੜ੍ਹ 'ਚ, ਬਟਾਲੇ ਦੇ ਵਿੱਚ ਨੇ, ਸਾਰਾ ਪੰਜਾਬ ਮੇਰੇ ਵੀਰੋ ਤਾਂ ਤਰੱਕੀ ਕਰੇਗਾ ਜੇ ਸਾਡੀ ਸੁੱਕੀ ਬੰਦਰਗਾਹ ਖੁੱਲੇਗੀ। ਸੋਨੀ ਸਾਹਿਬ, ਪੁਰਾਣੇ ਵਕਤ 'ਚ ਦਰੇ ਖਾਈਬਰ ਤੋਂ ਸਾਡਾ ਸਿਲਕ ਰੂਟ ਇਸ ਸਾਰਿਆਂ ਨਾਲੋਂ ਵੱਧ ਬਾਹਰਲੇ ਦੇ ਆ ਕੇ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਪਹਿਲਾ ਸੂਬਾ ਉਹ ਸੀ ਜਿਹਨੂੰ ਲੁੱਟਣ ਆਉਂਦੇ ਸੀ। ਕਿਉਂ ਆਉਂਦੇ ਸੀ? ਸਾਰਿਆਂ ਨਾਲੋਂ ਪ੍ਰਫੁੱਲਤ ਸੀ ਹਿੰਦੁਸਤਾਨ। ਮੇਰੀ ਬੇਨਤੀ ਹੈ, ਇਹਨੂੰ ਆਪਾਂ ਤਗੜੇ ਹੋ ਕੇ ਇਸ ਆਈਡੀਆ ਨੂੰ ਅੱਗੇ ਲੈ ਕੇ ਆਣਾ। ਜਿੱਦਣ ਵੀ ਨੈਸ਼ਨਲ ਗਵਰਨਮੈਂਟ ਸਾਡੀ ਆਏਗੀ, ਉਸ ਨੈਸ਼ਨਲ ਗਵਰਨਮੈਂਟ ਦੇ ਵਿੱਚ ਅਸੀਂ ਏਸ਼ੀਆ ਨਾਲ ਤੇ ਯੂਰਪ ਨਾਲ ਆਪਣਾ ਬਾਰਡਰ ਖੋਲਾਂਗੇ। ਸਾਡੇ ਨੌਜਵਾਨ ਬੱਚੇ ਜਿਹੜੇ ਬਾਹਰਲੇ ਮੁਲਕਾਂ ਜਾਂਦੇ, ਕਿਸੇ ਨੂੰ ਜਾਣ ਦੀ ਲੋੜ ਨਹੀਂ ਪੈਗੀ। ਉਹ ਆਪਣੇ ਪੁਰਖਾਂ ਦੇ ਇਸ ਜ਼ਮੀਨ ਦੇ ਵਿੱਚ ਵਾਪਸ ਪਰਤ ਕੇ ਆਉਣਗੇ। ਪੰਜਾਬ ਦੀ ਇਕਨੋਮੀ ਦੀ ਬੈਟਰਮੈਂਟ ਵਾਸਤੇ ਉਹ ਇੱਥੇ ਤਗੜੇ ਹੋ ਕੇ ਆਪਣਾ ਯੋਗਦਾਨ ਪਾਉਣਗੇ। ਹੁਣ ਅਖੀਰ ਦੇ ਵਿੱਚ ਮੈਂ ਇੱਕੋ ਗੱਲ ਜੰਡਿਆਲਾ ਗੁਰੂ ਵਾਸਤੇ, ਤੇ ਡੈਨੀ ਸਾਹਿਬ ਕਿੱਥੇ ਨੇ? ਇੱਥੇ ਆਓ ਥੋੜ੍ਹਾ।
ਇੱਥੇ ਠੀਕ ਰਹੇ ਅਗਲੇ ਨੂੰ।
ਮੇਰੀ ਗੱਲ ਸੁਣੋ ਮੇਰੇ ਵੀਰੋ, ਸਾਡੀ ਵਚਨਬੱਧਤਾ ਕਾਂਗਰਸ ਦੀ ਆ, ਚੰਗੀ ਤਰ੍ਹਾਂ ਟੀਵੀ ਵਾਲੇ ਵੀ ਸੁਣੋ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਤੁਸੀਂ ਵੋਟਾਂ ਪਾਈਆਂ, ਸਾਰਿਆਂ ਨਾਲੋਂ ਪਹਿਲਾ ਬੰਦਾ ਜਿਹੜਾ ਕਟਹਿਰੇ 'ਚ ਖੜਾ ਕਰੇਗਾ, ਉਹ ਭਗਵੰਤ ਮਾਨ ਹੋਵੇਗਾ। ਜੋ ਪੰਜਾਬ ਨਾਲ ਲੁੱਟ ਹੋ ਰਹੀ ਹੈ ਤੇ ਭਗਵੰਤ ਤੋਂ ਮਾਨ ਜਿੰਨੇ ਦਿੱਲੀ ਦੇ ਲੁਟੇਰੇ ਨੇ, ਕੇਜਰੀਵਾਲ ਹੋਏ, ਸਿਸੋਦੀਆ ਹੋਏ ਤੇ ਜੈਨ ਹੋਏ, ਤੇ ਪੰਜਵੇਂ ਨੰਬਰ ਤੇ ਆਏਗਾ ਈਟੀਓ ਜਿਹੜਾ ਇੱਥੋਂ ਵਾਲਾ, ਜਿਹੜਾ ਪਹਿਲੇ ਬੈਂਡ ਵਜਾਉਂਦਾ ਰਿਹਾ, ਤਾਂ ਬੈਂਡ ਅਸੀਂ ਵਜਾਵਾਂਗੇ। ਜਿੰਨੀ ਭਾਰੀ ਲੁੱਟ ਹਰਭਜਨ ਸਿੰਘ ਨੇ ਇੱਥੇ ਪਾਈ ਹੈ, ਸਾਡੇ ਕੋਲ ਇੱਕ ਇੱਕ ਚੀਜ਼ ਦੀ ਜਾਣਕਾਰੀ ਹੈ। ਮੇਰੇ ਵੀਰੋ, ਸ਼ਾਇਦ ਤੁਹਾਨੂੰ ਪਤਾ ਨਹੀਂ ਹੋਵੇ, ਵੱਡੇ ਪੈਮਾਨੇ ਤੇ ਜਿਹੜਾ ਮਹਿਕਮਾ ਉਹਦੇ ਕੋਲੋਂ ਹੈ, ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਹੈ। ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ, ਇਹਦਾ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ। ਤੋ ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ। ਇਹ ਸਾਡੀ ਵਚਨਬੱਧਤਾ ਸਾਰਿਆਂ ਨੇ ਨੋਟ ਕਰ ਲਿਓ। ਅਸੀਂ ਭੱਜਣ ਵਾਲੇ ਨਹੀਂ। ਮੌਕਾ ਮਿਲੇ ਸੀ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਮੌਕਾ ਦੇਣ ਤੇ ਡੈਨੀ ਸਾਹਿਬ ਤਗੜੇ ਹੋ ਕੇ ਵੜ ਜਾਓ, ਤਗੜੇ ਹੋ ਕੇ ਪੈ ਜਾਓ ਇਹਨੂੰ, ਇਹਨਾਂ ਚੋਰਾਂ ਨੂੰ। ਅਸੀਂ ਆ ਹੁਣ ਸਾਡਾ ਬਜਟ ਸੈਸ਼ਨ ਆਣਾ, ਦੋ ਦੋ ਹੱਥ ਕਰਾਂਗੇ ਇਹਨਾਂ ਸਾਰੇ ਚੋਰਾਂ ਦੇ ਨਾਲ। ਵੱਡੇ ਪੈਮਾਨੇ ਤੇ ਦਰਿਆਵਾਂ ਦੀ ਲੁੱਟ, ਵੱਡੇ ਪੈਮਾਨੇ ਤੇ ਸ਼ਹਿਰਾਂ ਦੀ ਲੁੱਟ, ਵੱਡੇ ਪੈਮਾਨੇ ਤੇ ਪੰਜਾਬ ਦੀਆਂ ਜਾਇਦਾਦਾਂ ਦੀ ਲੁੱਟ ਇਹ ਕਰ ਰਹੇ ਨੇ।
ਉੱਥੇ ਲੈ ਕੇ ਜਾਣਾ ਸੀ।
ਕੋਈ ਗਰੀਬ ਵੱਲ ਇਹਨਾਂ ਦਾ ਧਿਆਨ ਨਹੀਂ, ਕਿਸੇ ਔਰਤ ਵੱਲ ਧਿਆਨ ਨਹੀਂ। 1000 ਰੁਪਈਆ ਕਹਿੰਦੇ ਅਸੀਂ ਦੇਵਾਂਗੇ, ਕੋਈ ਚੁਆਨੀ ਕਿਸੇ ਨੂੰ ਦਿੱਤੀ, ਕਿਸੇ ਨੂੰ ਫਿੱਟੇ ਮੂੰਹ ਨਹੀਂ ਗਿਆ। ਬੁਢਾਪਾ ਪੈਨਸ਼ਨ ਕਹਿੰਦੇ ਸੀ 1500 ਤੇ 2500 ਕਰਾਂਗੇ, ਕਿੱਥੇ ਹੈ ਉਹ? ਆ ਜਿਹੜੀ ਹੈਲਥ ਦਾ ਗੱਲ ਸਾਡੇ ਸੈਕਟਰੀ ਸਾਹਿਬ ਨੇ ਕੀਤੀ ਹੈ, ਟੋਟਲ ਫਰਾਡ ਹੋ ਰਿਹਾ। ਆਪਣੇ ਲੋਕਾਂ ਨੂੰ ਮਸ਼ੀਨਾਂ ਵੰਡ ਦਿੱਤੀਆਂ ਜਿਹੜੀ ਹੈਲਥ ਮਹਿਕਮੇ ਚਾਹੀਦੀ ਸੀ ਕਾਰਡ ਬਣਾਉਣ ਵਾਲੀਆਂ, ਲਾਈਫ ਆ ਜਿਹੜੀ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ ਦਾ ਕਾਰਡ, ਉਹ ਸਾਰਾ ਇਹਨਾਂ ਦੇ ਜਿਹੜੇ ਟਾਊਟ ਨੇ ਆਮ ਆਦਮੀ ਦੇ, ਉਹ ਘਰਾਂ ਵਿੱਚ ਮਸ਼ੀਨਾਂ ਲਈ ਫਿਰਦੇ। ਤੁਹਾਡਾ ਦਾਸ ਬੜੀ ਜਲਦੀ ਹਾਈ ਕੋਰਟ ਦੇ ਖਿਲਾਫ ਜਾ ਰਿਹਾ।
ਇਹ ਹੈਲਥ ਮਿਨਿਸਟਰੀ ਕੋਲ ਮਸ਼ੀਨਾਂ ਚਾਹੀਦੀਆਂ ਨੇ, ਇਹ ਸਰਕਾਰੀ ਅਦਾਰਿਆਂ ਕੋਲ ਮਸ਼ੀਨਾਂ ਚਾਹੀਦੀਆਂ। ਤੁਸੀਂ ਚਾਹੁੰਦੇ ਹੋ ਕਿ ਸਾਡੇ ਵਰਕਰ ਜਿਹੜੇ ਨੇ, ਉਹ ਇਹਨਾਂ ਸਾਹਮਣੇ ਗੋਡੇ ਟੇਕਣ ਇਹਨਾਂ ਦੇ ਘਰਾਂ ਜਾ ਕੇ? ਹਰਗਿਜ਼ ਨਹੀਂ ਹੋਏਗਾ। ਭਗਵੰਤ ਮਾਨ ਨੂੰ ਮੈਂ ਦੱਸ ਦੇਣਾ ਚਾਹੁੰਦਾ, ਭਗਵੰਤ ਮਾਨਾ, ਤਿਆਰੀ ਕਰ, ਤੈਨੂੰ ਅਸੀਂ ਏਅਰਪੋਰਟ ਤੋਂ ਵੀ ਨਹੀਂ ਭੱਜਣ ਦੇਣਾ। ਇਹ ਚੋਰਾਂ ਦਾ ਟੋਲਾ, ਜਦੋਂ ਤੁਹਾਨੂੰ ਪਤਾ ਇਲੈਕਸ਼ਨ ਦੀਆਂ ਵੋਟਾਂ ਪੈਂਦੀਆਂ ਤੇ ਗਿਣਤੀ ਦੇ ਵਿੱਚ 10-12 ਦਿਨਾਂ ਦਾ ਫਰਕ ਹੁੰਦਾ। ਇਹ ਸਾਰੇ ਜਣੇ ਸਮਝਦੇ ਨੇ ਕਿ ਅਸੀਂ ਦਿੱਲੀ ਦੇ ਏਅਰਪੋਰਟਾਂ ਤੋਂ ਜਾ ਕੇ ਵੇਖਾਂਗੇ, ਜੇ ਤੇ ਕੋਈ ਰਿਜ਼ਲਟ ਚੰਗਾ ਆਇਆ ਤੇ ਵਾਪਸ ਪਰਤਾਵਾਂਗੇ, ਨਹੀਂ ਤਾਂ ਉੱਥੋਂ ਹੀ ਆਸਟ੍ਰੇਲੀਆ, ਮੈਲਬਰਨ ਜਾਂ ਐਡੀਲੇਡ ਚਲੇ ਜਾਵਾਂਗੇ, ਕਿਸੇ ਨੇ ਨਹੀਂ ਜੇ ਜਾਣਾ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਬਹੁਤ ਸਾਰੇ ਅਫਸਰਾਂ ਨਾਲ, ਰੰਧਾਵਾ ਜੀ, ਵੱਡੇ ਪੁਲਿਸ ਦੇ ਅਫਸਰਾਂ ਨਾਲ ਗੱਲ ਹੋ ਗਈ ਹੈ। ਉਹਨਾਂ ਕਿਹਾ, ਪਰਵਾਹ ਨਾ ਕਰੋ ਜੀ, ਅਸੀਂ ਇਹਨਾਂ ਦੇ ਗੁੱਟਾਂ ਨੂੰ ਰੱਸਾ ਬੰਨ੍ਹ ਕੇ ਏਅਰਪੋਰਟਾਂ ਤੋਂ ਵਾਪਸ ਲੈ ਕੇ ਆਵਾਂਗੇ। ਇਹਨਾਂ ਲੁਟੇਰਿਆਂ ਦੇ ਟੋਲੇ ਨੂੰ ਇੱਥੋਂ ਭੱਜਣ ਨਹੀਂ ਦਿੱਤਾ ਜਾਏਗਾ। ਇਹ ਸਾਡੀ ਵਚਨਬੱਧਤਾ ਕਾਂਗਰਸ ਦੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।